ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਦੇ ਜੀਵਨ ਤੇ ਗੱਲ ਕਰਨ ਲੱਗੇ ਹਾਂ। ਸੰਨ ਅਠਾਰਾਂ ਸੌ ਅਠਾਰਾਂ ਈਸਵੀ ਵਿੱਚ ਸਰਦਾਰ ਹਰੀ ਸਿੰਘ ਨਲੂਏ ਦਾ ਜੀਵਨ ਦੁਨੀਆ ਦੇ ਦਸ ਮਹਾਨ ਜਰਨੈਲਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਸੀ, ਜਿਨ੍ਹਾਂ ਵਿੱਚ ਜਿਨ੍ਹਾਂ ਵਿੱਚ ਨਪੋਲੀਅਨ, ਨੰਬਰ ਦੋ ਮਾਰਸ਼ਲ ਹੈਡਬਰਗ, ਨੰਬਰ ਤਿੰਨ ਲਾਰਡ ਕਿਚਨਰ, ਨੰਬਰ ਚਾਰ ਜਨਰਲ ਕਰੋਬਜ਼ੇ, ਨੰਬਰ ਪੰਜ ਜਨਰਲ ਡਿਊਕ, ਨੰਬਰ ਛੇ ਹਲਾਕੂ ਖਾਨ, ਨੰਬਰ ਸੱਤ ਚੰਗੇਜ਼ ਖਾਨ, ਨੰਬਰ ਅੱਠ ਰਿਚਰਡ, ਨੰਬਰ ਨੌਂ ਅਲਾਊਦੀਨ, ਨੰਬਰ ਦਸ ਹਰੀ ਸਿੰਘ ਨਲੂਆ। ਤੇ ਜਦੋਂ ਹਰੀ ਸਿੰਘ ਨਲੂਏ ਦਾ ਨਾਮ ਉਹਨਾਂ ਦੀਆਂ ਪ੍ਰਾਪਤੀਆਂ ਵਜੋਂ ਵੇਖਿਆ ਜਾਂਦਾ ਹੈ ਤਾਂ ਕਹਿੰਦੇ ਆ ਲਖਾਰੀ ਦੇ ਹੱਥ ਦੇ ਵਿੱਚੋਂ ਕਲਮ ਸੁੱਟ ਗਈ ਸੀ ਅਤੇ ਉਹਨਾਂ ਨੇ ਇਹ ਮਹਾਨ ਜਰਨੈਲ ਦੀਆਂ ਪ੍ਰਾਪਤੀਆਂ ਤੋਂ ਬਾਅਦ ਆਪਣਾ ਸਿਰ ਝੁਕਦਾ ਕੀਤਾ ਅਤੇ ਇਹਨਾਂ ਨੂੰ ਦੁਨੀਆ ਭਰ ਦੇ ਜਰਨੈਲਾਂ ਦੇ ਵਿੱਚੋਂ ਨੰਬਰ ਇੱਕ ਦੀ ਸੂਚੀ ਤੇ ਲਿਆ ਖੜਾ ਕੀਤਾ। ਅਸੀਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਰੱਖਣਾ ਚਾਹੁੰਦੇ ਹਾਂ ਕਿ ਇਸ ਵੀਡੀਓ ਨੂੰ ਜਾਤ ਪਾਤ ਦੇ ਪਾੜੇ ਵਜੋਂ ਨਾ ਦੇਖਿਆ ਜਾਵੇ। ਇਸ ਦਾ ਮਕਸਦ ਸਿਰਫ ਤੇ ਸਿਰਫ ਮਹਾਨ ਜਰਨੈਲ ਹਰੀ ਸਿੰਘ ਨਲੂਏ ਦੇ ਹਰੀ ਸਿੰਘ ਨਲੂਏ ਦੇ ਪਿਛੋਕੜ ਬਾਰੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੀਆਂ ਲਿਖਤਾਂ ਦੇ ਅਨੁਸਾਰ ਮਹਾਨ ਜਰਨੈਲ ਹਰੀ ਸਿੰਘ ਨਲੂਏ ਦਾ ਨਾਮ ਸ਼ੇਰ ਮਾਰਨ ਕਾਰਨ ਪਿਆ ਤੇ ਉਹਨਾਂ ਨੇ ਜਬਾੜਾ ਤੋਂ ਫੜ ਕੇ ਸ਼ੇਰ ਨੂੰ ਚੀਰਿਆ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਇਹ ਮੇਰਾ ਰਾਜਾ ਨਲ ਹੈ, ਤੇ ਉਸ ਦੇ ਨਾਮ ਪਿੱਛੇ ਬਹਾਦਰੀ ਦਾ ਇਹ ਸ਼ਬਦ ਨਲੂਆ ਲੱਗਣ ਲੱਗਾ। ਹੁਣ ਇਹਨਾਂ ਦੇ ਗੋਤ ਬਾਰੇ ਮਹਾਨ ਇਤਿਹਾਸਕਾਰ ਕਾਹਨ ਸਿੰਘ ਨਾਭਾ ਲਿਖਦੇ ਆ ਕਿ ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਸੀ ਤੇ ਉਹਨਾਂ ਦਾ ਗੋਤ ਉੱਪਲ ਸੀ ਤੇ ਘਰਾਣਾ ਖੱਤਰੀ ਸੀ ਤੇ ਉਹਨਾਂ ਦਾ ਜਨਮ ਸਤਾਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਹੋਇਆ। ਪਰੰਤੂ ਪਰੰਤੂ ਭਾਈ ਕਾਹਨ ਸਿੰਘ ਨਾਭਾ ਆਪਣੇ ਮਹਾਨ ਕੋਸ਼ ਦੇ ਪੰਨਾ ਨੰਬਰ ਛੇ ਸੌ ਪਚਾਸੀ ਤੇ ਲਿਖਦੇ ਆ ਕਿ ਨਲੂਏ ਸ਼ਬਦ ਦਾ ਅਰਥ ਨਾਭੀ ਦੀ ਨਾਲਕਾ ਜਾਂ ਪਾਣੀ ਦਾ ਵਗਦਾ ਸੋਮਾ ਜਾਂ ਪਹਾੜੀ ਤੋਂ ਨਿਕਲਦਾ ਸੋਮੇ ਨੂੰ ਨਲੂਆ ਆਖਿਆ ਜਾਂਦਾ ਹੈ। ਇਹ ਗੱਲ ਨੋਟ ਕਰਨ ਵਾਲੀ ਹੈ ਕਿ ਭਾਈ ਕਾਹਨ ਸਿੰਘ ਨਾਭਾ ਨੇ ਨਲੂਏ ਸ਼ਬਦ ਦਾ ਅਰਥ ਸ਼ੇਰ ਮਾਰਨ ਕਰਕੇ ਬਹਾਦਰੀ ਦੇ ਮਿਲੇ ਪੁਰਸਕਾਰ ਵਜੋਂ ਨਹੀਂ ਲਿਖਿਆ ਤੇ ਨਾ ਹੀ ਕਿਸੇ ਕਬੀਲੇ ਦੇ ਗੋਤ ਵਜੋਂ ਲਿਖਿਆ। ਅਗਲਾ ਇਤਿਹਾਸਕਾਰ ਆਪਾਂ ਵੇਖਦੇ ਹਾਂ ਪ੍ਰੇਮ ਸਿੰਘ ਹੋਤੀ ਮਰਦਾਨ। ਉਹਨਾਂ ਨੇ ਲਿਖਿਆ ਹੈ ਸਰਦਾਰ ਗੁਰਦਿਆਲ ਸਿੰਘ ਕੁਮੇਦਾਨ ਸੀ। ਪਰ ਇੱਥੇ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ, ਨਾ ਤਾਂ ਭਾਈ ਕਾਹਨ ਸਿੰਘ ਨਾਭਾ ਨੇ ਇਹ ਸਰਚ ਕੀਤੀ ਕਿ ਉਹਦਾ ਹਰੀ ਸਿੰਘ ਨਲੂਏ ਦਾ ਪਿਤਾ ਇੱਕ ਕੁਮੇਦਾਨ ਸੀ ਤੇ ਨਾ ਪ੍ਰੇਮ ਸਿੰਘ ਹੋਤੀ ਮਰਦਾਨ ਨੇ ਲਿਖਿਆ ਹੈ ਕਿ ਸਰਦਾਰ ਗੁਰਦਿਆਲ ਸਿੰਘ ਖੱਤਰੀ ਕਬੀਲੇ ਨਾਲ ਸੰਬੰਧ ਰੱਖਦੇ ਸੀ। ਹੁਣ ਦੋਵਾਂ ਦੇ ਵਿੱਚ ਥੋੜਾ ਥੋੜਾ ਫਰਕ ਆ, ਆਪਾਂ ਅੱਗੇ ਫਰਕ ਨੂੰ ਜਿਹੜਾ ਐਨਾਲਿਸਿਸ ਕਰਾਂਗੇ।
ਹੁਣ ਆਪਾਂ ਦੋਵਾਂ ਇਤਿਹਾਸਕਾਰਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਇਹ ਵੇਖੀਏ ਕਿ ਰਾਜੇ ਨਲ, ਜਿਹੜੇ ਰਾਜੇ ਨਲ ਦੇ ਨਾਲ ਹਰੀ ਸਿੰਘ ਨਲੂਏ ਨੂੰ ਜੋੜਿਆ ਗਿਆ ਹੈ, ਵੀ ਉਹਦਾ ਪਿਛੋਕੜ ਕਿਸ ਤਰ੍ਹਾਂ ਦਾ ਹੈ। ਇਹ ਜਿਹੜਾ ਗਿਆਰ੍ਹਵੀਂ ਜਮਾਤ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਗਿਆਰ੍ਹਵੀਂ ਜਮਾਤ ਦੇ ਵਿੱਚ ਪੰਜਾਬੀ ਲਿਟਰੇਚਰ ਦੇ ਵਿੱਚ ਇਹਦਾ ਪ੍ਰਸੰਗ ਮਿਲਦਾ ਹੈ। ਸਿਰਫ ਸਾਹਿਤਕ ਪੱਖੋਂ ਇਹਨੂੰ ਐਡ ਕੀਤਾ ਗਿਆ ਹੈ ਤੇ ਇਤਿਹਾਸਕਾਰਾਂ ਵੱਲੋਂ ਇਹ ਲਿਖਿਆ ਗਿਆ ਕਿ ਇਹ ਮਿਥਿਹਾਸ ਆ। ਜਿਸ ਤਰ੍ਹਾਂ ਭਾਈ ਪ੍ਰਹਲਾਦ ਦੀ ਕਹਾਣੀ ਹੈ ਤੇ ਜਿਸ ਤਰ੍ਹਾਂ ਰਾਜਾ ਹਰੀਚੰਦਰ ਦੀ ਕਹਾਣੀ ਹੈ, ਇਸੇ ਤਰ੍ਹਾਂ ਹੀ ਰਾਜਾ ਨਲ ਤੇ ਦਮਯੰਤੀ ਦੀ ਕਹਾਣੀ ਹੈ। ਹੁਣ ਉਹਨਾਂ ਦਾ ਪਹਿਲਾਂ ਪ੍ਰੇਮ ਪ੍ਰਸੰਗ ਹੁੰਦਾ ਹੈ। ਇਤਿਹਾਸਕਾਰਾਂ ਦੇ ਮੁਤਾਬਕ ਜਿਹੜਾ ਬਹੁਤ ਸੋਹਣੇ ਹੁੰਦੇ ਆ, ਰਾਜਾ ਨਲ ਵੀ ਬਹੁਤ ਸੋਹਣਾ ਹੁੰਦਾ ਹੈ ਤੇ ਉਹਦੀ ਪ੍ਰੇਮਿਕਾ ਦਮਯੰਤੀ ਵੀ ਬੜੀ ਸੋਹਣੀ ਹੁੰਦੀ ਹੈ। ਕਿਸੇ ਜਿਹੜੀਆਂ ਦੰਦ ਕਥਾਵਾਂ ਉਹਨਾਂ ਦੇ ਮੁਤਾਬਕ ਲਿਖਿਆ ਗਿਆ ਹੈ ਕਿ ਰਾਜਾ ਨਲ ਕਾਮਦੇਵ ਦਾ ਪੁੱਤਰ ਸੀ। ਆਪਸ ਵਿੱਚ ਪ੍ਰੇਮ ਪ੍ਰਸੰਗ ਦੇ ਚੱਲਦੇ ਉਹ ਹੰਸਾਂ ਦੇ ਹੱਥ ਸੁਨੇਹੇ ਭੇਜਦੇ ਆ ਤੇ ਇੱਕ ਵਾਰੀ ਵਿਆਹ ਦਾ ਸਵੰਬਰ ਰਚਿਆ ਜਾਂਦਾ ਹੈ। ਵਿਆਹ ਦੇ ਸਵੰਬਰ ਦੇ ਵਿੱਚ ਚਾਰ ਦੇਵਤੇ ਉਹ ਦਮਯੰਤੀ ਤੋਂ ਇੰਨੇ ਮੋਹਿਤ ਹੁੰਦੇ ਆ ਕਿ ਉਹ ਲਾੜੇ ਬਣ ਕੇ ਸਵੰਬਰ ਦਾ ਹਾਰ ਪਵਾਉਣ ਵਾਸਤੇ ਉਹ ਕਤਾਰ ਦੇ ਵਿੱਚ ਬੈਠ ਜਾਂਦੇ ਆ ਤੇ ਚਾਰਾਂ ਨੂੰ ਨਕਾਰਦੇ ਹੋਏ ਦਮਯੰਤੀ, ਕਿਉਂਕਿ ਰਾਜੇ ਨਲ ਨੂੰ ਪਿਆਰ ਕਰਦੀ ਸੀ, ਉਹ ਚਾਰਾਂ ਦੀਆਂ ਕੋਈ ਨਾ ਕੋਈ ਨਿਸ਼ਾਨੀਆਂ ਵੇਖ ਕੇ ਉਹਨਾਂ ਤੋਂ ਇਨਕਾਰ ਕਰਕੇ ਰਾਜੇ ਨਲ ਦੇ ਗਲ ਵਿੱਚ ਵਰਮਾਲਾ ਪਾ ਦਿੰਦੀ ਹੈ। ਇੱਥੋਂ ਉਹਨਾਂ ਦਾ ਵਿਆਹ ਹੋ ਜਾਂਦਾ ਹੈ। ਅੱਗੇ ਰਾਜਾ ਨਲ ਆਪਣੇ ਭਰਾ ਨੂੰ ਜੂਏ ਦੇ ਵਿੱਚ ਆਪਣਾ ਸਾਰਾ ਰਾਜ ਹਰਾ ਦਿੰਦਾ ਹੈ ਤੇ ਬਨਵਾਸ ਦੇ ਵਿੱਚ ਚਲਾ ਜਾਂਦਾ ਹੈ। ਅੱਗੇ ਇੱਕ ਜੰਗਲ ਵਿੱਚ ਸੁੱਤੇ ਪਏ ਹੁੰਦੇ ਆ ਤੇ ਆਪਣੇ ਘਰ ਵਾਲੀ ਦੀ ਤੰਗੀ ਵੇਖਦੇ ਹੋਏ ਉਹਨੂੰ ਸੁੱਤਿਆਂ ਪਿਆ ਛੱਡ ਜਾਂਦਾ ਹੈ ਤੇ ਉਹਦੇ ਘਰ ਵਾਲੀ ਨੂੰ ਅਜਗਰ ਨਿਗਲਣ ਲੱਗਦਾ ਹੈ ਤੇ ਉੱਥੇ ਇੱਕ ਜੰਗਲੀ ਸ਼ਿਕਾਰੀ ਅਜਗਰ ਤੋਂ ਉਸ ਦਮਯੰਤੀ ਨੂੰ ਬਚਾਉਂਦਾ ਹੈ। ਅੱਗੇ ਦਮਯੰਤੀ ਕਿਸੇ ਹੋਰ ਰਾਜੇ ਦੇ ਘਰ ਪਹੁੰਚ ਜਾਂਦੀ ਆ ਤੇ ਜਿਹੜਾ ਰਾਜਾ ਨਲ ਆ ਉਹ ਕਿਸੇ ਹੋਰ ਰਾਜੇ ਦੇ ਰਾਜ ਦੇ ਵਿੱਚ ਆਪਣਾ ਜੀਵਨ ਗੁਜ਼ਾਰਾ ਕਰਨ ਲੱਗ ਜਾਂਦਾ ਹੈ। ਇੱਕ ਦਿਨ ਦੀ ਕਥਾ ਫੇਰ ਮਿਲਦੀ ਹੈ ਕਿ ਦਮਯੰਤੀ ਰਾਜੇ ਦੇ ਭਾਲ ਦੇ ਵਿੱਚ ਦੂਰ ਨੇੜੇ ਆਪਣੇ ਕਿਸੇ ਇੱਕ ਕਰੀਬੀ ਬੰਦੇ ਨੂੰ ਭੇਜਦੀ ਆ ਤੇ ਜਦੋਂ ਉਹਨੂੰ ਪਤਾ ਲੱਗਦਾ ਕਿ ਦੂਸਰੇ ਰਾਜ ਦੇ ਵਿੱਚ ਰਾਜਾ ਨਲ ਹਜੇ ਜਿਉਂਦਾ ਹੈ ਤਾਂ ਉਹ ਫੇਰ ਸਵੰਬਰ ਰਚਦੀ ਆ, ਕਿਉਂਕਿ ਸਵੰਬਰ ਦੀ ਨਿਸ਼ਾਨੀ ਇਹ ਹੁੰਦੀ ਹੈ ਰਾਜਾ ਨਲ ਘੋੜਿਆਂ ਦਾ ਬਹੁਤ ਤਕੜਾ ਜਿਹੜਾ ਘੋੜਸਵਾਰ ਹੁੰਦਾ ਹੈ ਤੇ ਉਹ ਰਾਜੇ ਦਾ ਜਿਹੜਾ ਰਸਤਾ ਬਹੁਤ ਦੂਰ ਦਾ ਹੁੰਦਾ ਹੈ ਤੇ ਸਭ ਤੋਂ ਪਹਿਲਾਂ ਉਹ ਉਹਦੇ ਘੋੜਿਆਂ ਦੀ ਘੋੜ ਦੌੜ ਦੀ ਪਰਖ ਕਰਨ ਵਾਸਤੇ ਉਹਨੂੰ ਥੋੜਾ ਸਮਾਂ ਦਿੰਦੀ ਆ। ਅਗਲੇ ਦਿਨ ਸਵੰਬਰ ਰੱਖ ਦਿੰਦੇ ਆ ਤੇ ਉਸੇ ਸਵੰਬਰ ਦੇ ਵਿੱਚ ਰਾਜਾ ਨਲ ਜਿਹੜਾ ਇੱਕ ਨੌਕਰ ਬਣਿਆ ਹੁੰਦਾ ਹੈ ਤੇ ਉਹਦੇ ਨਾਲ ਦਾ ਰਾਜਾ ਸਨਮੁਖ ਉਹ ਦੋਵੇਂ ਸਵੰਬਰ ਦੀ ਜਿਹੜੀ ਆ ਰਸਮ ਅਦਾ ਕਰਨ ਵਾਸਤੇ ਫੇਰ ਆਉਂਦੇ ਆ। ਉੱਥੇ ਉਹ ਆਪਣੇ ਨਲ ਨੂੰ ਸਿਆਣ ਲੈਂਦੀ ਆ ਤੇ ਉਹਦੇ ਨਾਲ ਦੁਬਾਰੇ ਫੇਰ ਜਿਹੜਾ ਹੈਗਾ ਉਹਦੇ ਗਲ 'ਚ ਮਾਲਾ ਪਾ ਦਿੰਦੀ ਹੈ। ਇਹ ਤਾਂ ਸੀ ਉਹਨਾਂ ਦਾ ਪ੍ਰੇਮ ਪ੍ਰਸੰਗ ਕਿ ਚਾਰ ਦੇਵਤੇ ਉਹਦੇ ਵਿਆਹ ਦੇ ਵਿੱਚ ਆਉਂਦੇ ਆ। ਉਹ ਵੀ ਪਹਿਲਾਂ ਉਹਦੇ ਨਾਲ ਦੇ ਉਮੀਦਵਾਰ ਬਣ ਕੇ ਆਉਂਦੇ ਆ ਵੀ ਹੋ ਸਕਦਾ ਦਜਵੰਤੀ ਸਾਨੂੰ ਵਰਮਾਲਾ ਪਾ ਦੇ। ਉਸ ਤੋਂ ਬਾਅਦ ਉਹ ਨਹੀਂ ਪਾਉਂਦੀ ਤਾਂ ਫਿਰ ਕਹਿੰਦੇ ਆਸ਼ੀਰਵਾਦ ਵੀ ਦੇ ਕੇ ਜਾਂਦੇ ਆ, ਭਾਈ ਜਦੋਂ ਤੂੰ ਸਾਨੂੰ ਬੁਲਾਵੇਂਗਾ, ਰਾਜੇ ਨਲ ਨੂੰ ਕਹਿੰਦੇ ਆ, ਜੇ ਤੂੰ ਅਗਨ ਦੇਵਤੇ ਨੂੰ ਬੁਲਾਵੇਂਗਾ ਤਾਂ ਅੱਗ ਪ੍ਰਗਟ ਹੋ ਜੂ, ਜੇ ਵਰੁਣ ਨੂੰ ਬੁਲਾਵੇਂਗਾ ਤਾਂ ਮੀਂਹ ਪੈਣਾ ਸ਼ੁਰੂ ਹੋ ਜੂ, ਜੇ ਜਮ ਨੂੰ ਬੁਲਾਵੇਂਗਾ ਤਾਂ ਮਰਿਆ ਪਿਆ ਬੰਦਾ ਜਿਉਂਦਾ ਕਰ ਲੇਗਾ, ਤੇ ਜੇ ਤੂੰ ਉਸ ਤੋਂ ਬਾਅਦ ਕਿਸੇ ਹੋਰ ਦੇਵਤੇ ਨੂੰ ਬੁਲਾਏਗਾ ਤਾਂ ਉਹ ਵੀ ਤੇਰਾ ਕੰਮ ਹੋ ਜੂ। ਹੁਣ ਅੱਗੇ ਸ਼ੇਰ ਮਾਰਨ ਦੀ ਘਟਨਾ ਕਿਸ ਤਰ੍ਹਾਂ ਉਹਨਾਂ ਨੇ ਕੀਤੀ ਹੈ। ਕਹਿੰਦੇ ਆ ਵੀ ਜਿਹੜਾ ਰਾਜਾ ਸੀ ਸਨਮੁਖ, ਉਹਦੇ ਰਾਜ ਦੇ ਵਿੱਚ ਇੱਕ ਜਗ੍ਹਾ ਤੇ ਸ਼ੇਰ ਪੈਂਦਾ ਸੀ ਤੇ ਰਾਜੇ ਨਲ ਨੂੰ ਸ਼ੇਰ ਮਾਰਨ ਵਾਸਤੇ ਜਦੋਂ ਉਹਨਾਂ ਨੇ ਕਿਹਾ ਵੀ ਰਾਜਾ ਨਲ ਤੂੰ ਬੜਾ ਬਹਾਦਰ ਆ, ਤੂੰ ਸ਼ੇਰ ਨੂੰ ਮਾਰ ਸਕਦਾ। ਜਦੋਂ ਉਹ ਸ਼ੇਰ ਨੂੰ ਮਾਰਨ ਦੇ ਮਕਸਦ ਦੇ ਨਾਲ ਉਸ ਖੂਹੇ ਤੇ ਗਏ ਤੇ ਖੂਹੇ ਤੇ ਰਾਜੇ ਨਲ ਨੇ ਇੱਕ, ਕਿਉਂਕਿ ਉਹ ਗੈਬੀ ਸ਼ਕਤੀਆਂ ਦਾ ਮਾਲਕ ਸੀ, ਉਹਨੇ ਇੱਕ ਮਹਾਨ ਹੋਰ ਵੱਡੇ ਸ਼ੇਰ ਨੂੰ ਆਵਾਜ਼ ਮਾਰੀ ਵੀ ਹੇ ਸ਼ੇਰ ਸਾਹਿਬ, ਮੇਰੀ ਮਦਦ ਲਈ ਪ੍ਰਗਟ ਹੋਵੋ। ਹੁਣ ਉੱਥੇ ਇੱਕ ਮਹਾ ਸ਼ੇਰ ਪ੍ਰਗਟ ਹੋਇਆ ਜਿਹਨੂੰ ਅਹ ਸਿੰਘ ਰਾਜਾ ਕਹਿੰਦੇ ਜਾਂ ਸਿੰਘ ਰਾਜ ਕਹਿੰਦੇ ਆ। ਉਹ ਜਦੋਂ ਪ੍ਰਗਟ ਹੁੰਦਾ ਤੇ ਉਹਨੂੰ ਉਹ ਕਹਿੰਦਾ ਰਾਜਾ ਨਲ ਵੀ ਮੈਂ ਤੇਰਾ ਭਰਾ ਹਾਂ। ਭਰਾ ਉਹ ਕਿਵੇਂ ਹੁੰਦਾ? ਜਦੋਂ ਰਾਜੇ ਨਲ ਦਾ ਤੇ ਉਹ ਸ਼ੇਰ ਦਾ ਜਨਮ ਹੋਇਆ ਹੁੰਦਾ ਤਾਂ ਉਹਨਾਂ ਨੇ ਇੱਕੋ ਸੀਰੀ ਦਾ ਦੁੱਧ ਪੀਤਾ ਹੁੰਦਾ, ਯਾਨੀ ਕਿ ਸ਼ੇਰਨੀ ਦਾ ਦੁੱਧ ਰਾਜੇ ਨਲ ਨੇ ਵੀ ਪੀਤਾ ਤੇ ਉਹ ਸ਼ੇਰ ਨੇ ਵੀ ਪੀਤਾ। ਉਸ ਤੋਂ ਬਾਅਦ ਸ਼ੇਰ ਨੇ ਉਹਦੇ ਨਾਲ ਉਹਦੇ ਨਾਲ ਸ਼ੇਰ ਨੇ ਪ੍ਰੋਮਿਸ ਕੀਤਾ ਹੁੰਦਾ ਵੀ ਜਦੋਂ ਵੀ ਤੂੰ ਮੈਨੂੰ ਔਖੇ ਟਾਈਮ ਆਵਾਜ਼ ਮਾਰੇਗਾ, ਤੂੰ ਮੇਰਾ ਭਰਾ ਤੇ ਮੈਂ ਹਾਜ਼ਰ ਹੋ ਜਾਊਂਗਾ। ਹੁਣ ਉਹਨਾਂ ਦੋ, ਇੱਕ ਸ਼ੇਰ, ਇੱਕ ਸਨਮੁਖ, ਇੱਕ ਰਾਜਾ ਨਲ, ਤਿੰਨ ਜਾਣੇ ਮਿਲ ਕੇ ਉਹ ਬਹਾਦਰ ਵੱਡੇ ਸ਼ੇਰ ਨੂੰ, ਜਿਹੜਾ ਬੱਬਰ ਸ਼ੇਰ ਆ, ਜਿਹੜਾ ਉਹ ਸਾਰੇ ਏਰੀਏ ਤੇ ਕਾਬਜ਼ ਆ, ਉਹਨੂੰ ਮਾਰਦੇ ਆ। ਜਦੋਂ ਉਹ ਆਉਂਦਾ ਹੈ, ਪਹਿਲਾਂ ਉਹਦੇ ਜਿਹੜਾ ਰਾਜੇ ਨਲ ਨੇ ਪ੍ਰਗਟ ਕੀਤਾ ਸ਼ੇਰ ਆ, ਉਹ ਉਹਦੇ ਨਾਲ ਪੰਗਾ ਲੈਂਦਾ, ਉਹਦੇ ਨਾਲ ਜੱਫੋ ਜੱਫੀ ਹੁੰਦਾ। ਉਸ ਤੋਂ ਬਾਅਦ ਉਹ ਦੋ ਰਾਜੇ ਆ ਜਿਹੜੇ ਸਨਮੁਖ ਤੇ ਰਾਜਾ ਨਲ, ਉਹਨੂੰ ਤਲਵਾਰਾਂ ਨਾਲ ਮਾਰ ਕੇ ਜ਼ਖਮੀ ਕਰਦੇ ਆ ਤੇ ਉਸ ਤੋਂ ਬਾਅਦ ਉਹਦਾ ਜਵਾੜਾਂ ਤੋਂ ਉਹ ਪਾੜਿਆ ਜਾਂਦਾ ਸ਼ੇਰ ਨੂੰ। ਇਹ ਮਿਥਿਹਾਸ ਆ। ਜੇ ਗਿਆਰ੍ਹਵੀਂ ਜਮਾਤ ਦੀ ਕਿਤਾਬ ਦੇ ਹਿਸਾਬ ਨਾਲ ਵੇਖੀਏ ਤਾਂ ਇਹਦੇ ਸ਼ੇਰ ਮਾਰਨ ਦੀ ਕਹਾਣੀ ਵੀ ਨਹੀਂ ਆਉਂਦੀ, ਇਕੱਲਾ ਪ੍ਰੇਮ ਪ੍ਰਸੰਗ ਆਉਂਦਾ। ਤੇ ਜੇ ਆਪਾਂ ਦੰਦ ਕਥਾਵਾਂ ਦੇ ਹਿਸਾਬ ਨਾਲ ਵੇਖੀਏ ਤਾਂ ਸ਼ੇਰ ਗੈਬੀ ਤਰੀਕਿਆਂ ਨਾਲ ਮਾਰਦਾ। ਅੱਗੇ ਸਿੱਖ ਕੌਮ ਦੇ ਮਹਾਨ ਜਰਨੈਲ ਨੂੰ ਜੇ ਐਸੇ ਰਾਜੇ ਨਲ ਨਾਲ ਜੋੜਿਆ ਗਿਆ ਹੈ ਤਾਂ ਇਹ ਮਜ਼੍ਹਬੀ ਸਿੱਖ ਕੌਮ ਦਾ ਜਿਹੜਾ ਸਭ ਤੋਂ ਵੱਡਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਬ੍ਰਾਹਮਣਵਾਦ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਸਿੱਖ ਧਰਮ ਦੀ ਆਈਡੀਓਲੋਜੀ ਨੂੰ ਦੇਵੀ ਦੇਵਤਿਆਂ ਵੱਲ ਨੂੰ ਤੋਰਿਆ ਗਿਆ।
ਇਹ ਤਾਂ ਸੀ ਰਾਜੇ ਨਲ ਦਾ ਸ਼ੇਰ ਮਾਰਨ ਦਾ ਪ੍ਰਸੰਗ। ਜੇ ਹਰੀ ਸਿੰਘ ਨਲੂਏ ਨੂੰ ਐਸ ਰਾਜੇ ਨਲ ਦਾ ਅਵਾਰਡ ਮਿਲਿਆ, ਤਾਂ ਇਹਦਾ ਮਤਲਬ ਇਹ ਦੰਦ ਕਥਾ ਹੈ ਜਾਂ ਕੋਰੀ ਮਨਮਤ ਹੈ ਜਾਂ ਕਹਿ ਦੋ ਬ੍ਰਾਹਮਣਵਾਦ ਵੱਲੋਂ ਦਿੱਤਾ ਗਿਆ ਇੱਕ ਪ੍ਰਸੰਗ ਆ। ਹੁਣ ਆਪਾਂ ਅਗਲੀ ਗੱਲ ਵੇਖਦੇ ਹਾਂ ਕਿ ਜਿਹੜਾ ਹੁਣ ਆਪਾਂ ਕਾਹਨ ਸਿੰਘ ਨਾਭਾ ਦਾ ਜਿਹੜਾ ਹੈਗਾ ਨਰਵਾ ਸ਼ਬਦ ਦਾ ਅਰਥ ਵੇਖਦੇ ਹਾਂ ਕਿਵੇਂ ਲਿਖਿਆ। ਉਹਨਾਂ ਨੇ ਕਿਹਾ ਨਰਵੇ ਦਾ ਅਰਥ ਕਿਸੇ ਲੋਕਾਂ ਨਾਲ ਨਿਰਵੈਰ, ਜਾਣੀ ਕਿ ਕਿਸੇ ਟਾਈਪ ਦਾ ਵੈਰ ਨਾ ਰੱਖਦਾ ਹੋਵੇ। ਕਹਿਤ ਕਬੀਰ ਸੁਣੋ ਨਰ। ਨਲੂਏ ਦਾ ਅਰਥ ਵੀ ਉਹਨਾਂ ਨੇ ਨਲਕਾ ਜਾਂ ਨਲ ਦੱਸਿਆ ਤੇ ਨਰਵੈ ਦਾ ਅਰਥ ਵੀ ਉਹਨਾਂ ਨੇ ਇਹੀ ਦੱਸਿਆ ਵੀ ਨਿਰਵੈਰ ਹੋਣ ਵਾਲਾ, ਗੁਰਬਾਣੀ ਦੇ ਆਧਾਰ ਤੇ ਅਰਥ ਦੱਸਿਆ ਗਿਆ। ਪਰ ਹੁਣ ਆਪਾਂ ਇਸੇ ਕਾਹਨ ਸਿੰਘ ਨਾਭਾ ਦਾ ਸਮਕਾਲੀ ਕਵੀ, ਜਿਹਨੂੰ ਸਰ ਡੈਨਿਸ ਐਬਸਟਨ ਕਹਿੰਦੇ ਆ, ਉਹਦੀ ਲਿਖੀ ਪੁਸਤਕ ਆ ਜਿਹੜੀ A Glossary of the Tribes and Castes, Panna number ਇੱਕ ਸੌ ਉਨਾਹਠ, ਇੱਕ ਸੌ ਸੱਠ, ਆਪਾਂ ਇਹਦੇ ਹਵਾਲੇ ਵੇਖਦੇ ਆ। ਇਹ ਕਹਿੰਦਾ ਕਿ ਜੇਹਲਮ ਦਰਿਆ ਦੇ ਕੰਢੇ ਜਿਹੜਾ ਹੈਗਾ ਖੈਬਰ ਤੋਂ ਲੈ ਕੇ ਤੇ ਗੁਜਰਾਤ ਤੱਕ ਇੱਕ ਰਾਜਪੂਤਾਂ ਦੀ ਸ਼ਾਖ ਮਿਲਦੀ ਆ, ਜਿਨ੍ਹਾਂ ਦਾ ਗੋਤ ਨਰਵਾ ਹੈ ਜਾਂ ਨਰੂਆ ਹੈ। ਤੇ ਨਰੂਆ ਜਿਹੜਾ ਹੈਗਾ ਉਹ ਆਪਣਾ ਪਿਛੋਕੜ ਉਜੈਨ ਦੇ ਮਹਾਰਾਜ ਨਾਲ ਜੋੜਦੇ ਆ, ਜਿਹਨੂੰ ਰਾਜਾ ਕਰਨ ਕਹਿੰਦੇ ਆ। ਇਹਨਾਂ ਦੇ ਵਿੱਚੋਂ ਸੋਨੀ ਪਨਿਹਾਰ ਮਜ਼੍ਹਬੀ ਸਿੱਖ ਕੌਮ ਦੇ ਜਿਹੜੇ ਕਬੀਲੇ ਆ, ਜਿਹੜੇ ਅੱਜ ਲਹਿੰਦੇ ਪੰਜਾਬ ਵੱਲ ਯਾਨੀ ਕਿ ਪਾਕਿਸਤਾਨ ਦੇ ਏਰੀਏ 'ਚ ਰਹਿੰਦੇ ਆ, ਸੋਨੀ ਪਨਿਹਾਰ ਦੇ ਕਬੀਲੇ ਵੀ ਆਪਣਾ ਗੋਤ ਨਰਵਾ ਲਾਉਂਦੇ ਆ। ਹੁਣ ਇੱਥੇ ਇੱਕ ਗੱਲ ਸਮਝਣ ਵਾਲੀ ਆ ਕਿ ਸਾਡੇ ਇਤਿਹਾਸਕਾਰਾਂ ਨੇ ਸਾਰੇ ਸ਼ਬਦਾਂ ਦੀ ਖੋਜ ਕੀਤੀ ਆ, ਸਾਰਿਆਂ ਦੀ ਖੋਜ ਕੀਤੀ ਆ। ਭਾਈ ਕਾਹਨ ਸਿੰਘ ਨਾਭਾ ਨੇ ਇੱਕ ਇੱਕ ਵਰਡ ਦੀ ਖੋਜ ਕੀਤੀ ਆ। ਜਦੋਂ ਕਿਸੇ ਵਰਡ ਦੀ ਖੋਜ ਕਰਦਾ ਹੈ, ਉਸ ਤੋਂ ਬਾਅਦ ਤਿੰਨ ਤਿੰਨ ਉਦਾਹਰਨਾਂ ਦਿੰਦਾ ਹੈ। ਜਿਵੇਂ ਉਹਨੇ ਰੰਗੜ ਦੀ ਜਾਂ ਰੰਗਰੇਟੇ ਸ਼ਬਦ ਦੀ ਡੈਫੀਨੇਸ਼ਨ ਦਿੱਤੀ ਹੈ, ਰਾਜਪੂਤ, ਰੰਗੜ ਤੇ ਰੰਗਰੇਟਾ, ਤਿੰਨਾਂ ਦੇ ਵੱਖ-ਵੱਖ ਅਰਥ ਦੱਸੇ ਆ। ਇਸੇ ਤਰ੍ਹਾਂ ਕਈ ਸ਼ਬਦ ਇਹੋ ਜਿਹੇ ਆ ਜਿਹੜਿਆਂ ਦੇ ਅਰਥ ਤਿੰਨ ਤਿੰਨ ਤਰੀਕਿਆਂ ਨਾਲ, ਯਾਨੀ ਕਿ ਡਿਕਸ਼ਨਰੀ ਆ ਉਹਦੀ, ਮਹਾਨ ਕੋਸ਼ ਆ ਜਿਹੜਾ, ਉਹਦੇ 'ਚ ਜਿੰਨੇ ਤਰ੍ਹਾਂ ਦੇ ਵੀ ਵਰਡ ਮਿਲਦੇ ਆ, ਦਸ ਦਸ ਬਾਰਾਂ ਬਾਰਾਂ ਟਾਈਪ ਦੇ ਅਰਥ ਵੀ ਦਿੱਤੇ ਆ। ਪਰ ਇਸ ਮਹਾਨ ਕੋਸ਼ ਦੇ ਵਿੱਚ ਇਹਨਾਂ ਨੇ ਨਰਵੇ ਸ਼ਬਦ ਦੇ ਵੀ ਅਰਥ ਹੋਰ ਦਿੱਤੇ ਆ, ਨਲੂਏ ਦੇ ਵੀ ਛੁਪਾਏ ਗਏ ਆ ਜਾਂ ਹੋਰ ਦਿੱਤੇ ਆ, ਨਲਕਾ ਜਾਂ ਨਾਲਕਾ ਦਿੱਤਾ, ਤੇ ਨਾ ਕਿਸੇ ਤਰ੍ਹਾਂ ਦਾ ਇਹਨਾਂ ਨੇ ਲਿਖਿਆ ਵੀ ਕੋਈ ਗੋਤ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਗੋਤ ਨੂੰ ਛੁਪਾਇਆ ਗਿਆ ਤੇ ਹੋਰ ਵਰਡ ਅੱਗੇ ਲਿਆਂਦੇ ਗਏ ਆ। ਹੁਣ ਇਹ ਤਾਂ ਸੀ ਭਾਈ ਕਾਹਨ ਸਿੰਘ ਨਾਭਾ ਦੀ ਹਿਸਟਰੀ। ਅੱਗੇ ਆਪਾਂ ਜਿਹੜਾ ਸੀਗਾ, ਹੁਣ ਆਪਾਂ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਦੀ ਜਿਹੜੀ ਹੈ ਹਰੀ ਸਿੰਘ ਨਲੂਏ ਬਾਰੇ ਖੋਜ ਦੀ ਗੱਲ ਕਰਦੇ ਆਂ। ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਲਿਖਦੇ ਆ ਕਿ ਉਹਨਾਂ ਦੇ ਪਿਤਾ ਕੁੰਮੇਦਾਨ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਸ਼ੁਕਰਚੱਕੀਆ ਮਿਸਲ ਦੇ ਉੱਚ ਅਧਿਕਾਰੀ ਸੀਗੇ। ਹੁਣ ਜੇ ਤਾਂ ਆਪਾਂ ਇਹ ਗੱਲ ਵੇਖੀਏ ਕਿ ਮਹਾਰਾਜਾ ਦੀ ਜਿਹੜੀ ਚੜ੍ਹਤ ਸਿੰਘ ਦੀ ਸ਼ੁਕਰਚੱਕੀਆ ਮਿਸਲ ਸੀ, ਉਹਦੇ ਵਿੱਚ ਜਥੇਦਾਰ ਲਾਏ ਜਾਂਦੇ ਸੀ, ਪਰ ਕੁੰਮੇਦਾਨ ਰੈਂਕ ਨਹੀਂ ਸੀ। ਤੇ ਜੇ ਫ੍ਰੈਂਚ ਦੀ ਆਰਮੀ ਦੇ ਵਿੱਚ ਵੇਖੀਏ ਤਾਂ ਕੁੰਮੇਦਾਨ ਰੈਂਕ ਜਿਹੜੀ ਘੋੜ ਸਵਾਰਾਂ ਦੀ ਕੈਵਲਰੀ ਆ, ਫ੍ਰੈਂਚ ਵੀ ਆਏ ਸੀ ਉਸ ਸਮੇਂ, ਤੇ ਉਹਦਾ ਜਿਹੜਾ ਫ੍ਰੈਂਚ ਦਾ ਜਿਹੜਾ ਜਰਨੈਲ ਸੀ ਉਹ ਪੀਰੂ ਸੀ ਉਹ, ਪਰ ਉਹ ਦਿੱਲੀ ਤੋਂ ਵਾਪਸ ਚਲੇ ਗਏ ਅਠਾਰਾਂ ਸੌ ਨੌਂ ਦੇ ਨੇੜੇ ਤੇ। ਹੁਣ ਜੇ ਫ੍ਰੈਂਚ ਦੀ ਆਰਮੀ ਦੇ ਵਿੱਚ ਇਹ ਰੈਂਕ ਵੇਖੀਏ ਤਾਂ ਉਹ ਕੁੰਮੇਦਾਨ ਕਰਨਲ ਰੈਂਕ ਦੇ ਬਰਾਬਰ ਹੁੰਦਾ ਹੈ। ਕਰਨਲ ਕੋਲੇ ਪਾਵਰ ਹੁੰਦੀ ਹੈ ਇੱਕ ਬਟਾਲੀਅਨ ਦੀ ਕਮਾਂਡ ਕਰਨ ਦੀ, ਤੇ ਬਟਾਲੀਅਨ ਦੇ ਵਿੱਚ ਚਾਰ ਕੰਪਨੀਆਂ ਹੁੰਦੀਆਂ ਤੇ ਇੱਕ ਹੈੱਡਕੁਆਟਰ ਹੁੰਦਾ। ਤੇ ਜੇ ਇੰਜੀਨੀਅਰ ਦੀ ਗੱਲ ਕਰੀਏ ਤਾਂ ਇੱਕ ਪਲਾਂਟ ਵੀ ਹੁੰਦਾ, ਪਲਾਂਟ ਕੰਪਨੀ ਵੀ ਹੁੰਦੀ ਹੈ, ਯਾਨੀ ਕਿ ਪੰਜ ਕੰਪਨੀਆਂ ਹੁੰਦੀਆਂ ਇੱਕ ਬਟਾਲੀਅਨ ਦੇ ਵਿੱਚ ਤੇ ਪੰਜਾਂ ਦੀ ਕਮਾਂਡ ਕਰਨ ਦਾ ਅਧਿਕਾਰ ਹੁੰਦਾ ਹੈ। ਹੁਣ ਕਈ ਅੱਜ ਦੇ ਆਰਮੀ ਦੇ ਵਿੱਚ ਵੀ ਜਿਹੜੇ ਹੈਗੇ ਆ ਅਫਸਰ ਕੁੰਮੇਦਾਨ ਰੈਂਕ ਤੋਂ ਰਿਟਾਇਰ ਹੋਏ ਆ, ਜਿਹੜੇ ਕੈਵਲਰੀ ਫੌਜ ਦੇ ਵਿੱਚ ਜੌਬ ਕਰਦੇ ਆ। ਹੁਣ ਜੇ ਹਰੀ ਸਿੰਘ ਨਲੂਏ ਦਾ ਪਿਤਾ ਕੁੰਮੇਦਾਨ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਜਮਾ ਨੇੜ ਸੀ, ਤਾਂ ਫਿਰ ਹਰੀ ਸਿੰਘ ਨਲੂਏ ਦਾ ਜੀਵਨ ਇੰਨਾ ਦੁਰਬਲਤਾ ਭਰਿਆ ਕਿਵੇਂ ਹੋਇਆ? ਹਰੀ ਸਿੰਘ ਨਲੂਆ ਤਾਂ ਇੱਕ ਆਮ ਸਿੱਖ ਜਥੇਬੰਦੀ ਦੇ ਵਿੱਚੋਂ ਨਿਕਲ ਕੇ ਆਸਤਰ ਸ਼ਾਸਤਰ ਦੀ ਜਿਹੜੀ ਸੀਗੀ ਟ੍ਰੇਨਿੰਗ ਉਹਨਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਤੋਂ ਲਈ ਹੈ, ਤੇ ਇੱਕ ਸਿਪਾਹੀ ਰੈਂਕ ਤੋਂ ਵਿੱਚੋਂ ਉਹਨਾਂ ਨੇ ਆਪਣਾ ਜਿਹੜਾ ਕੈਰੀਅਰ ਸ਼ੁਰੂ ਕੀਤਾ। ਤੇ ਉਹ ਹੁਣ ਆਪਾਂ ਇਹਦੀ ਸਾਰੀ ਕਹਾਣੀ ਵੇਖਦੇ ਹਾਂ ਵੀ ਕਿਵੇਂ ਕੀਤਾ। ਹਰੀ ਸਿੰਘ ਨਲੂਏ ਦਾ ਜਿਹੜਾ ਬਚਪਨ ਆ ਉਹ ਇੱਕ ਗਾਵਾਂ ਮੱਝੀਆਂ ਦੇ ਛੇੜੂ ਵਜੋਂ ਗੁਜ਼ਰਿਆ। ਉਹਨਾਂ ਨੂੰ ਅਕਸਰ ਹੀ ਜੰਗਲਾਂ ਦੇ ਵਿੱਚ ਰਹਿਣਾ ਪੈਂਦਾ ਸੀ। ਤੁਸੀਂ ਦੇਖੋਗੇ ਜਿਹੜੇ ਜੰਗਲਾਂ ਦੇ ਵਿੱਚ ਮੱਝਾਂ ਦੇ ਚਾਰੂ ਹੁੰਦੇ ਆ, ਉਹਨਾਂ ਦੇ ਪੱਟਾਂ ਦੇ ਵਿੱਚ ਜਾਣ, ਪਹਾੜੀਆਂ ਤੋਂ ਉਤਰਨ ਤੇ ਚੜਨ ਤੇ ਮੱਝਾਂ ਦੇ ਮਗਰ ਹਰ ਟਾਈਮ ਤੁਰੇ ਫਿਰਨ ਨਾਲ ਉਹਨਾਂ ਦਾ ਸਰੀਰਕ ਦੀ ਸੁਡੌਲਤਾ ਜਿਹੜੀ ਆਮ ਬੱਚਿਆਂ ਨਾਲੋਂ ਕਈ ਗੁਣਾ ਦੁੱਗਣੀ ਹੁੰਦੀ ਹੈ। ਧੁੱਪ ਸਹਿਣ ਦੀ, ਪਿਆਸ ਸਹਿਣ ਦੀ ਆਦਤ ਉਹਨਾਂ ਦੇ ਵਿੱਚ ਭਰੀ ਹੁੰਦੀ ਆ, ਤੇ ਜੰਗਲੀ ਜੀਵਾਂ ਤੋਂ ਡਰਨ ਦੀ ਉਹਨਾਂ ਦੀ ਜਿਹੜੀ ਤਕਰੀਬਨ ਖਤਮ ਹੋ ਜਾਂਦਾ ਜੰਗਲੀ ਜੀਵਾਂ ਤੋਂ ਡਰ, ਕਿਉਂਕਿ ਉਹ ਗਾਹੇ ਵਹਾਏ ਵੇਖਦੇ ਰਹਿੰਦੇ ਆ ਜੰਗਲੀ ਜੀਵਾਂ ਨੂੰ। ਕਈ ਤਾਂ ਵੇਖਿਓ ਜੇ ਤੁਸੀਂ ਜਿਹੜੇ ਜੰਗਲੀ ਇਲਾਕਿਆਂ ਦੇ ਲੋਕ ਆ, ਡੰਡੇ ਦੇ ਨਾਲ ਸ਼ੇਰ ਨੂੰ ਵੀ ਭਜਾ ਦਿੰਦੇ ਆ। ਇਹੀ ਕਾਰਨ ਸੀ ਹਰੀ ਸਿੰਘ ਨਲੂਏ ਦੇ ਦਿਮਾਗ ਦੇ ਵਿੱਚ ਜੰਗਲੀ ਸ਼ੇਰਾਂ, ਚੀਤਿਆਂ, ਬਘਿਆੜਾਂ ਦਾ ਡਰ ਨਹੀਂ ਸੀ। ਤੇ ਉਹਨਾਂ ਦਾ ਮੁੱਢਲਾ ਜੀਵਨ ਜਿਹੜਾ ਇੱਜੜਾਂ ਦੇ ਛੇੜੂ ਵਜੋਂ ਗਿਆ, ਤੇ ਉਸ ਤੋਂ ਬਾਅਦ ਉਹ ਦਸ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਜਦੋਂ ਬਾਰਾਂ ਕੁ ਸਾਲ ਦੀ ਉਮਰ 'ਚ ਜਾਂਦੇ ਆ, ਫਿਰ ਉਹ ਨਿਹੰਗ ਸਿੰਘ ਜਥੇਬੰਦੀਆਂ ਦੇ ਸੰਪਰਕ 'ਚ ਆਉਂਦੇ ਆ। ਉਹ ਤੋਂ ਉਹ ਲਾਹੌਰ ਦੇ ਇੱਕ ਮੇਲੇ ਦੇ ਵਿੱਚ ਮੇਲਾ ਵੇਖਣ ਜਾਂਦੇ ਆ। ਉਸ ਸਮੇਂ ਲਾਹੌਰ 'ਚ ਦਰਬਾਰ ਦੇ ਵਿੱਚ ਮੇਲਾ ਲੱਗਦਾ ਹੁੰਦਾ ਸੀਗਾ ਤੇ ਮਹਾਰਾਜਾ ਗੱਤਕੇ ਦੇ ਜੌਹਰ ਦੇਖਦੇ ਹੁੰਦੇ ਸੀਗੇ।
ਇੱਕ ਜਵਾਨ ਵਜੋਂ ਪ੍ਰਸਤੁਤ ਹੋਏ ਆ ਤੇ ਪਹਿਲਾਂ ਉਹਨਾਂ ਨੇ ਆਮ ਜਿਹੜੇ ਗੱਤਕਾ ਧਾਰੀ ਸੀਗੇ, ਜਿਹੜੇ ਕੰਪੀਟੀਟਰ ਵੱਡੇ ਛੋਟੇ, ਉਹਨਾਂ ਸਾਰਿਆਂ ਨੂੰ ਹਰਾਇਆ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਆਪਣੀ ਜਿਹੜੀ ਟ੍ਰੇਨ ਟ੍ਰੇਨਿੰਗ ਸ਼ੁਦਾ ਫੌਜ ਸੀਗੀ, ਉਹਦੇ ਨਾਲ ਉਹਦਾ ਕੰਪੀਟੀਸ਼ਨ ਕਰਾਇਆ। ਉਸ ਤੋਂ ਬਾਅਦ ਉਹਨੇ ਉਹ ਵੀ ਵੱਡੇ ਵੱਡੇ ਕਮਾਂਡਰ ਹਰਾਏ। ਉਸ ਤੋਂ ਬਾਅਦ ਉਹ ਸਾਰੇ ਕੰਪੀਟੀਸ਼ਨ ਨੂੰ ਜਿੱਤ ਕੇ ਪਹਿਲੇ ਨੰਬਰ ਦਾ ਖਿਡਾਰੀ ਹੋ ਨਿਬੜਿਆ। ਤੇ ਇਹੀ ਕਾਰਨ ਸੀ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਆਪਣਾ ਪਰਸਨਲ ਬਾਡੀਗਾਰਡ ਲਾਉਣ ਦੀ ਜਿਹੜੀ ਸੀਗੀ ਸਿਫਾਰਿਸ਼ ਕੀਤੀ ਸੀਗੀ। ਪਰ ਪਰਸਨਲ ਬਾਡੀਗਾਰਡ ਲਾਉਣ ਤੇ ਜਿਹੜੇ ਨਾਲ ਬੈਠੇ ਧਿਆਨ ਸਿੰਘ ਡੋਗਰਾ ਤੇ ਹੀਰਾ ਸਿੰਘ, ਉਹਨਾਂ ਨੇ ਇਹਦੇ ਤੇ ਸਾਫ਼ ਇਨਕਾਰ ਕੀਤਾ ਸੀ। ਉਹਨਾਂ ਦਾ ਕਹਿਣਾ ਸੀ ਕਿ ਸ਼ਾਸਤਰ ਵਿੱਦਿਆ ਵਿੱਚ ਤਾਂ ਇਹ ਜਿਹੜਾ ਯੋਧਾ ਨਿਪੁੰਨ ਆ, ਪਰ ਇਹਦੇ ਡਰ ਨੂੰ ਵੀ ਪਰਖ ਲਿਆ ਜਾਵੇ ਕਿ ਕਿਸ ਤਰੀਕੇ ਨਾਲ ਇਹ ਡਰਦਾ ਹੈ ਜਾਂ ਨਹੀਂ ਡਰਦਾ। ਇਹਦੀ ਡਰ ਦੀ ਕਹਾਣੀ ਨੂੰ ਆਪਾਂ ਅੱਗੇ ਵੇਖਦੇ ਹਾਂ। ਇਸ ਤੋਂ ਬਾਅਦ ਹਰੀ ਸਿੰਘ ਨਲੂਏ ਨੂੰ ਮੈਦਾਨੇ ਜੰਗ 'ਚ ਪਰਖਣ ਵਾਸਤੇ ਇੱਕ ਵੱਖਰੇ ਟਾਈਪ ਦਾ ਟਾਸਕ ਮਿਲਿਆ ਤੇ ਉਹ ਜਰਨੈਲਾਂ ਨੇ ਕਿਹਾ ਕਿ ਭਾਈ ਹਰੀ ਸਿੰਘ, ਹੁਣ ਤੂੰ ਸ਼ੇਰ ਦੇ ਨਾਲ ਮੁਕਾਬਲਾ ਕਰਨਾ ਹੈ। ਉਹਨਾਂ ਨੂੰ ਦਿਨ ਦਿੱਤਾ ਗਿਆ, ਹਥਿਆਰ ਦੀ ਚੋਣ ਕਰਨ ਵਾਸਤੇ ਕਿਹਾ ਗਿਆ, ਤਾਂ ਹਰੀ ਸਿੰਘ ਨਲੂਏ ਨੇ ਰੋਜ਼ਾਨਾ ਦੀ ਤਰ੍ਹਾਂ ਇੱਕ ਤਲਵਾਰ ਦੀ ਚੋਣ ਕੀਤੀ। ਤਲਵਾਰ ਪਰਖੀ ਗਈ, ਉਸ ਤੋਂ ਬਾਅਦ ਮਿਆਨ ਦੇ ਵਿੱਚ ਪਾ ਦਿੱਤੀ ਗਈ। ਜਿਹੜੇ ਮੈਦਾਨੇ ਜੰਗ ਦੇ ਵਿੱਚ ਜਾਣਾ ਸੀ, ਉਹ ਜਗ੍ਹਾ ਸੀ ਸਹਿਜਰਾ ਦੇ ਜੰਗਲ, ਤੇ ਜਿਹੜੇ ਏਰੀਏ ਦੇ ਵਿੱਚ ਸ਼ੇਰ ਦਾ ਆਗਮਨ ਹੁੰਦਾ ਸੀ, ਉਸ ਏਰੀਏ ਦੇ ਵਿੱਚ ਹਰੀ ਸਿੰਘ ਨਲੂਏ ਨੂੰ ਖੜਾ ਕਰ ਦਿੱਤਾ ਗਿਆ ਤੇ ਮਗਰ ਮਹਾਰਾਜਾ ਰਣਜੀਤ ਸਿੰਘ ਤੇ ਉਹਦੇ ਨਾਲ ਉਹਦੇ ਸ਼ਾਰਪ ਸ਼ੂਟਰ ਜਿਹੜੇ ਉਹਦੀ ਜੈਡ ਸਿਕਿਉਰਿਟੀ ਦੇ ਸਿਪਾਹੀ ਸੀਗੇ, ਉਹ ਖੜੇ ਕੀਤੇ ਗਏ। ਤੇ ਪਲੈਨਿੰਗ ਇਹ ਬਣਾਈ ਗਈ ਕਿ ਜੇ ਹਰੀ ਸਿੰਘ ਨਲੂਏ ਦੇ ਕਦਮ ਡਗਮਗਾ ਜਾਂਦੇ ਆ ਤਾਂ ਸ਼ੇਰ ਨੂੰ ਸ਼ਾਰਪ ਸ਼ੂਟਰ ਜਿਹੜੇ ਆ ਸ਼ੂਟ ਕਰ ਦੇਣਗੇ ਤੇ ਹਰੀ ਸਿੰਘ ਨਲੂਆ ਜਿਹੜਾ ਹੈਗਾ ਆਪਣਾ ਹਾਰਿਆ ਹੋਇਆ ਯੋਧਾ ਮੰਨ ਲਿਆ ਜਾਊਗਾ। ਉਸ ਤੋਂ ਬਾਅਦ ਇਹਨੂੰ ਜੈਡ ਸਿਕਿਉਰਿਟੀ ਦੇ ਵਿੱਚ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਪਰਸਨਲ ਬਾਡੀਗਾਰਡ ਲਾਉਣ ਤੋਂ ਇਨਕਾਰ ਕਰ ਦਿੱਤਾ ਜਾਵੇਗਾ। ਹੁਣ ਹਰੀ ਸਿੰਘ ਨਲੂਏ ਨੂੰ ਜਦੋਂ ਮੈਦਾਨੇ ਜੰਗ ਵਿੱਚ ਪਹੁੰਚਾਇਆ ਗਿਆ ਤੇ ਉਧਰੋਂ ਸ਼ੇਰ ਦਾ ਆਉਣਾ ਸ਼ੁਰੂ ਹੋਇਆ। ਜਦੋਂ ਸ਼ੇਰ ਨੇ ਦਹਾੜ ਮਾਰੀ ਤੇ ਹਰੀ ਸਿੰਘ ਨਲੂਏ ਵੱਲ ਇੱਕ ਤਲਵਾਰ ਸੁੱਟੀ ਗਈ ਆ, ਤੇ ਉੱਥੇ ਧਿਆਨ ਸਿੰਘ ਡੋਗਰਾ ਤੇ ਹੋਰ ਜਿਹੜੇ ਉਹਦੇ ਨਾਲ ਦੇ ਨੀਤੀ ਘਾੜੇ ਸੀ, ਉਹਨਾਂ ਨੇ ਇੱਕ ਹੋਰ ਬੇਈਮਾਨੀ ਕੀਤੀ। ਜੋ ਤਲਵਾਰ ਹਰੀ ਸਿੰਘ ਨਲੂਏ ਵੱਲ ਸੁੱਟੀ ਗਈ, ਉਹ ਤਲਵਾਰ ਦਾ ਮੁੱਠਾ ਟੁੱਟਿਆ ਹੋਇਆ ਸੀ। ਜਦੋਂ ਹਰੀ ਸਿੰਘ ਨਲੂਏ ਨੇ ਤਲਵਾਰ ਦੇ ਮੁੱਠੇ ਤੋਂ ਤਲਵਾਰ ਨੂੰ ਖਿੱਚਣਾ ਚਾਹਿਆ ਤੇ ਤਲਵਾਰ ਮਿਆਨ ਦੇ ਵਿੱਚ ਹੀ ਰਹਿ ਗਈ ਤੇ ਮੁੱਠਾ ਉਹਦੇ ਹੱਥ ਵਿੱਚ ਆ ਵੜਿਆ।
ਹੁਣ ਹਰੀ ਸਿੰਘ ਨਲੂਏ ਨੂੰ ਹੋਪਲੈਸ ਹੋਣ ਦੀ ਬਜਾਏ ਉਹਨੂੰ ਦੁੱਗਣਾ ਗੁੱਸਾ ਆ ਗਿਆ। ਉਹਨੇ ਤਲਵਾਰ ਹੱਥ ਨਾਲ ਚਲਾ ਕੇ ਮਾਰੀ ਤੇ ਨਾਲ ਹੀ ਆਪਣੀ ਜਿਹੜੀ ਢਾਲ ਸੀ ਉਹਨੂੰ ਵੀ ਚਲਾ ਕੇ ਦੂਰ ਵਗਾ ਕੇ ਮਾਰਿਆ। ਸ਼ੇਰ ਨੇ ਜਦੋਂ ਹਰੀ ਸਿੰਘ ਨਲੂਏ ਤੇ ਆ ਕੇ ਅਟੈਕ ਕੀਤਾ ਤਾਂ ਸਭ ਤੋਂ ਪਹਿਲਾਂ ਹਰੀ ਸਿੰਘ ਨਲੂਏ ਨੇ ਆਪਣੇ ਕੜਿਆਂ ਵਾਲੀ ਬਾਂਹ ਸ਼ੇਰ ਦੇ ਅੱਗੇ ਕੀਤੀ ਆ। ਸ਼ੇਰ ਦਾ ਜਿਹੜਾ ਜਬਾੜਾ ਜਿਹੜਾ ਕੜਿਆਂ ਦੇ ਵਿੱਚ ਫਸ ਗਿਆ ਤੇ ਬਾਂਹ ਦਾ ਬਹੁਤਾ ਨੁਕਸਾਨ ਨਹੀਂ ਹੋਇਆ। ਤੇ ਇੱਕ ਕਲਾਪੀ ਮਾਰੀ, ਹਰੀ ਸਿੰਘ ਨਲੂਆ ਜਿਹੜਾ ਸੀਗਾ, ਸ਼ੇਰ ਹਰੀ ਸਿੰਘ ਨਲੂਏ ਤੇ ਉੱਤੇ ਆ ਗਿਆ ਤੇ ਦੂਜੀ ਕਲਾਪੀ ਮਾਰੀ ਤਾਂ ਹਰੀ ਸਿੰਘ ਨਲੂਆ ਸ਼ੇਰ ਦੇ ਉੱਪਰ ਜਾ ਖੜਾ ਹੋਇਆ ਤੇ ਇੱਕ ਜਬਾੜੇ ਥੱਲੇ ਨੂੰ ਤੇ ਦੂਸਰਾ ਉੱਪਰ ਨੂੰ ਖਿੱਚਦੇ ਹੋਏ ਹਰੀ ਸਿੰਘ ਨਲੂਏ ਨੇ ਸ਼ੇਰ ਨੂੰ ਜਬਾੜਾ ਤੋਂ ਫੜ ਕੇ ਚਲਾ ਕੇ ਉਹ ਮਾਰਿਆ। ਤੇ ਨਾਲ ਹੀ ਰਾਜਾ ਜਿਹੜਾ ਰਣਜੀਤ ਸਿੰਘ ਇਹ ਸਾਰਾ ਦਾਰੋਮਦਾਰ ਵੇਖਦਾ ਰਿਹਾ ਤੇ ਉਸਨੇ ਹਰੀ ਸਿੰਘ ਨਲੂਏ ਨੂੰ ਥਾਪੜਾ ਦੇ ਕੇ ਸ਼ੇਰ ਦਿਲ ਰੈਜੀਮੈਂਟ ਦਾ ਕਮਾਂਡਰ ਥਾਪ ਦਿੱਤਾ। ਇਹਨਾਂ ਦੀ ਜ਼ਿੰਦਗੀ ਦੀ ਸ਼ੁਰੂਆਤ ਇੱਥੋਂ ਹੋਈ ਆ। ਹੁਣ ਇਹ ਸਾਰੇ ਵਾਕਿਆਤ ਤੋਂ ਸਿੱਧ ਹੁੰਦਾ ਹੈ ਕਿ ਹਰੀ ਸਿੰਘ ਨਲੂਆ ਦੇ ਨਾਲ ਨਾ ਤਾਂ ਨਲੂਆ ਸ਼ਬਦ ਅਵਾਰਡ ਵਜੋਂ ਲੱਗਿਆ ਤੇ ਨਾ ਉਹਨਾਂ ਦਾ ਕਬੀਲਾ ਉੱਪਲ ਖੱਤਰੀ ਸੀ, ਬਲਕਿ ਹਰੀ ਸਿੰਘ ਨਲੂਏ ਦਾ ਕਬੀਲਾ ਜਿਹੜਾ ਸੀ ਮਜ਼੍ਹਬੀ ਸਿੱਖ ਰੰਗਰੇਟਾ ਸੀ। ਜਿਵੇਂ ਐਬਸਟਨ ਨੇ ਲਿਖਿਆ, ਰੰਗਰੇਟਾ ਕਬੀਲੇ ਦੀ ਸ਼ਾਖ ਸਿੰਧ ਨਦੀ ਦੇ ਕਿਨਾਰੇ ਗੁਜਰਾਤ ਦੇ ਏਰੀਏ ਦੇ ਵਿੱਚ ਮਿਲਦੀ ਆ। ਉਹਨਾਂ ਦਾ ਗੋਤ ਨਰਵਾ ਤੇ ਨਰਵਾ ਗੋਤ ਹੀ ਜਿਹੜੇ ਅਫਗਾਨ ਦੇ ਜਿਹੜੇ ਮੂਲ ਵਸਿੰਦੇ ਆ, ਹਰੀ ਸਿੰਘ ਨਰੂਆ ਹੀ ਕਹਿੰਦੇ। ਹੁਣ ਹਰੀ ਸਿੰਘ ਨਲੂਏ ਦੀਆਂ ਆਪਾਂ ਮਹਾਨ ਜਿੱਤਾਂ ਦੀ ਗੱਲ ਕਰੀਏ, ਅਠਾਰਾਂ ਸੌ ਅਠਾਰਾਂ ਦੀ ਲੜਾਈ ਕਸੂਰ, ਇਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਤੀਹ ਹਜ਼ਾਰ ਰੁਪਏ ਸਾਲਾਨਾ ਪੈਨਸ਼ਨ ਵਜੋਂ ਅਵਾਰਡ ਦਿੱਤਾ। ਅਠਾਰਾਂ ਸੌ ਦਸ ਜੰਗ ਮੁਲਤਾਨ ਤੋਂ ਬਾਅਦ ਇਹਨਾਂ ਦੀ ਪੈਨਸ਼ਨ ਦੇ ਵਿੱਚ ਦੋ ਹਜ਼ਾਰ ਰੁਪਿਆ ਇਨਕਰੀਜ਼ ਕੀਤਾ ਗਿਆ, ਭਾਵ ਬੱਤੀ ਹਜ਼ਾਰ ਰੁਪਿਆ ਕੀਤਾ ਗਿਆ। ਅਠਾਰਾਂ ਸੌ ਤੇਰਾਂ ਦੇ ਵਿੱਚ ਮੁਲਤਾਨ ਦੀ ਜਿੱਤ ਤੋਂ ਬਾਅਦ ਇਹਨਾਂ ਨੂੰ ਗੁਜਰਾਂਵਾਲਾ ਏਰੀਆ ਇਨਾਮ ਵਜੋਂ ਦਿੱਤਾ ਗਿਆ। ਅਠਾਰਾਂ ਸੌ ਉੱਨੀ ਕਸ਼ਮੀਰ ਦੀ ਜਿੱਤ ਤੋਂ ਬਾਅਦ ਇਹਨਾਂ ਨੂੰ ਆਪਣੇ ਨਾਮ ਦਾ ਸਿੱਕਾ ਚਲਾਉਣ ਦਾ ਅਧਿਕਾਰ ਦਿੱਤਾ ਗਿਆ ਤੇ ਕਸ਼ਮੀਰ ਦਾ ਗਵਰਨਰ ਥਾਪਿਆ ਗਿਆ। ਮੰਗੇਰ ਦੀ ਯੁੱਧ ਤੋਂ ਬਾਅਦ ਇਹਨਾਂ ਨੂੰ ਹਜ਼ਾਰੇ ਦਾ ਗਵਰਨਰ ਬਣਾਇਆ ਗਿਆ ਤੇ ਅਠਾਰਾਂ ਸੌ ਉਨੱਤੀ ਬਰੇਵਲੀ ਦੀ ਯੁੱਧ ਤੋਂ ਬਾਅਦ ਇਹਨਾਂ ਨੂੰ ਸਪੈਸ਼ਲ ਹੋਰ ਵੀ ਖਿਲਤ ਇਨਾਮ ਵਜੋਂ ਦਿੱਤੀ ਗਈ। ਅਠਾਰਾਂ ਸੌ ਇਕੱਤੀ ਈਸਵੀ ਵਿੱਚ ਬਾਲਾਕੋਟ ਦੀ ਜਿੱਤ, ਇਹ ਬਾਲਾਕੋਟ ਉਹ ਬਾਲਾਕੋਟ ਆ ਜਿਹਦੇ 'ਚ ਅੱਜ ਸਰਜੀਕਲ ਸਟ੍ਰਾਈਕ ਹੁੰਦੀ ਆ ਤੇ ਅਫਗਾਨਿਸਤਾਨ ਜਿਹੜਾ ਪਾਕਿਸਤਾਨ ਦਾ ਸਭ ਤੋਂ ਚੁਣੌਤੀਪੂਰਵਕ ਇਲਾਕਾ ਹੈ, ਪਾਕਿਸਤਾਨ ਦਾ ਸਭ ਤੋਂ ਦੁਰਗਮ ਇਲਾਕਾ ਹੈ, ਇਹ ਹਰੀ ਸਿੰਘ ਨਲੂਏ ਨੇ ਅਠਾਰਾਂ ਸੌ ਇਕੱਤੀ ਈਸਵੀ ਦੇ ਵਿੱਚ ਜਿੱਤਿਆ ਸੀ ਤੇ ਇਹਨਾਂ ਦੀ ਟੋਟਲ ਪੈਨਸ਼ਨ ਪੰਜਾਹ ਹਜ਼ਾਰ ਰੁਪਈਆ ਕੀਤੀ ਗਈ ਸੀ। ਤੇ ਅਠਾਰਾਂ ਸੌ ਚੌਂਤੀ ਦੇ ਵਿੱਚ ਪਿਸ਼ੌਰ ਨੂੰ ਜਿੱਤਿਆ ਗਿਆ। ਪਿਸ਼ੌਰ ਆਪਣੇ ਆਪ ਦੇ ਵਿੱਚ ਇੱਕ ਅਨੋਖਾ ਕਰਿਸ਼ਮਾ ਸੀ ਜਾਂ ਇਹਨੂੰ ਕਹਿ ਲਓ ਅਜੂਬਾ ਸੀ।
ਅਠਾਰਾਂ ਅੱਠ ਸੌ ਛੱਤੀ ਸਾਲਾਂ ਬਾਅਦ ਕਿਸੇ ਗੈਰ ਮੁਸਲਮ ਯੋਧੇ ਨੇ ਪਿਸ਼ਾਵਰ ਨੂੰ ਜਿੱਤ ਕੇ ਸਿੱਖ ਕੌਮ ਦੀ ਝੋਲੀ ਦੇ ਵਿੱਚ ਪਾਇਆ ਸੀ। ਇਸੇ ਪਿਸ਼ਾਵਰ ਤੋਂ ਬਾਅਦ ਹੀ ਹਰੀ ਸਿੰਘ ਨਲੂਏ ਦਾ ਡਰ ਆ ਜਿਹੜਾ ਮੁਸਲਮਾਨਾਂ ਦੇ ਦਿਮਾਗ ਦੇ ਵਿੱਚ ਬੇਚੈਨੀ ਪੈਦਾ ਕਰਨ ਲੱਗਿਆ, ਤੇ ਜਦੋਂ ਮਾਵਾਂ ਆਪਣੇ ਪੁੱਤਾਂ ਨੂੰ ਵਰਾਉਂਦੀਆਂ ਸੀ, ਉਹ ਕਹਿੰਦੀਆਂ ਸੀ, "ਸੌਂ ਜਾ ਬੱਚਾ, ਸੌਂ ਜਾ, ਨਹੀਂ ਤਾਂ ਹਰੀਆ ਰਾਗ ਲੈ।" ਇਹ ਸੀ ਮਹਾਨ ਜਰਨੈਲ ਹਰੀ ਸਿੰਘ ਨਲੂਏ ਦੀ ਬਹਾਦਰੀ। ਤੇ ਸਾਧ ਸੰਗਤ ਜੀ, ਅਸੀਂ ਆਪਣੇ ਹਵਾਲੇ ਰੱਖ ਦਿੱਤੇ ਆ। ਅਸੀਂ ਕਿਸ ਵਜ੍ਹਾ ਨਾਲ ਕਹਿੰਦੇ ਆ ਕਿ ਹਰੀ ਸਿੰਘ ਨਲੂਆ ਮਜ਼੍ਹਬੀ ਸਿੱਖ ਸੀ, ਉਸ ਤੋਂ ਬਾਅਦ ਦੇ ਵੀ ਕੁਝ ਹਵਾਲੇ ਆਪਾਂ ਵੇਖਣ ਦੀ ਕੋਸ਼ਿਸ਼ ਕਰਾਂਗੇ। ਹਵਾਲੇ ਆਪਾਂ ਵੇਖਣ ਦੀ ਕੋਸ਼ਿਸ਼ ਕਰਾਂਗੇ। ਹੁਣ ਸਭ ਤੋਂ ਪਹਿਲਾਂ ਇਹ ਵੇਖਾਂਗੇ ਕਿ ਰੰਗਰੇਟਾ ਰਾਜਪੂਤ ਅਤੇ ਖੱਤਰੀ ਰਾਜਪੂਤ ਦੇ ਵਿੱਚ ਅੰਤਰ ਕੀ ਆ। ਖੱਤਰੀ ਰਾਜਪੂਤ ਹਿੰਦੂ ਧਰਮ ਦੇ ਵਿੱਚੋਂ ਬਦਲੀ ਹੋ ਕੇ ਸਿੱਖ ਧਰਮ ਦੇ ਵਿੱਚ ਪ੍ਰਵੇਸ਼ ਹੁੰਦੇ ਆ। ਉਹਨਾਂ ਨੇ ਆਪਣੇ ਆਪ ਨੂੰ ਖੱਤਰੀ ਸਿੱਖ ਕਹਾਉਣਾ ਮਹਿਸੂਸ ਕੀਤਾ। ਰੰਗਰੇਟਾ ਰਾਜਪੂਤ ਹਿੰਦੂ ਧਰਮ ਦਾ ਤਿਆਗ ਕਰਦੇ ਹੋਏ ਇੱਕ ਸਮੇਂ ਅਕਬਰ ਦੇ ਟਾਈਮ ਤੇ ਦੀਨੇ ਇਲਾਹੀ ਦੇ ਵਿੱਚ ਕਨਵਰਟ ਹੋ ਗਏ ਸੀ, ਤੇ ਉਸ ਤੋਂ ਬਾਅਦ ਲੰਮਾ ਸਮਾਂ ਦੀਨੇ ਇਲਾਹੀ ਦੇ ਵਿੱਚ ਰਹੇ ਆ, ਤੇ ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਰਨ ਆਏ ਆ ਤਾਂ ਇਹਨਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਿਹਾ ਗਿਆ। ਤੇ ਇਸੇ ਤਰ੍ਹਾਂ ਹੀ ਸਮਝਿਆ ਜਾਵੇ ਕਿ ਇੱਕੋ ਪਰਿਵਾਰ ਦੇ ਦੋ ਪੰਛੀ ਆ, ਇੱਕ ਦਾ ਆਲਣਾ ਥੋੜਾ ਜਿਹਾ ਪਿਛਾਂਹ ਤੇ ਇੱਕ ਦਾ ਥੋੜਾ ਜਿਹਾ ਅੱਗੇ ਪਹੁੰਚ ਗਿਆ, ਤੇ ਯਾਨੀ ਕਿ ਇੱਕ ਆਰਥਿਕ ਤੌਰ ਤੇ ਬਹੁਤਾ ਪਛੜ ਚੁੱਕਿਆ ਹੈ ਤੇ ਦੂਸਰਾ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਸਟਰੋਂਗ ਆ। ਇਸੇ ਕਰਕੇ ਇਹਨਾਂ ਦੇ ਵਿੱਚ ਕਾਫੀ ਫਰਕ ਨਜ਼ਰ ਆਉਂਦਾ ਹੈ, ਪਰੰਤੂ ਇੱਕੋ ਕਬੀਲੇ ਨਾਲ ਦੋਵਾਂ ਕਬੀਲਿਆਂ ਦਾ ਪਿਛੋਕੜ ਜੁੜਦਾ ਹੈ। ਤੇ ਹੁਣ ਅਸੀਂ ਗੱਲ ਕਰਾਂਗੇ ਸਰਦਾਰ ਹਰੀ ਸਿੰਘ ਨਲੂਏ ਦੇ ਪਿਛੋਕੜ ਬਾਰੇ ਕਿ ਉਹਨਾਂ ਦਾ ਮੂਲ ਰਾਜਪੂਤ ਰੰਗਰੇਟਾ ਜਾਂ ਰਾਜਪੂਤ ਖੱਤਰੀ ਆ। ਇਸੇ ਤਰ੍ਹਾਂ ਹੀ ਦੋ ਗਰੁੱਪ ਬਣਦੇ ਗਏ। ਇੱਕ ਗਰੁੱਪ ਦੇ ਵਿੱਚ ਸੀ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਤੇ ਪੰਜਾਬ ਸਿਆਂ ਵਾਲਾ ਯੂਟਿਊਬਰ, ਹੋਰ ਗਿਆਨੀ ਪਿੰਦਰਪਾਲ ਸਿੰਘ ਤੇ ਹੋਰ ਮਹਾਨ ਇਤਿਹਾਸਕਾਰ, ਜਿਨ੍ਹਾਂ ਦਾ ਕਹਿਣਾ ਸੀ ਕਿ ਸਰਦਾਰ ਹਰੀ ਸਿੰਘ ਨਲੂਆ ਉੱਪਲ ਖੱਤਰੀ ਰਾਜਪੂਤ ਘਰਾਣੇ ਚੋਂ ਆਏ, ਤੇ ਦੂਸਰੇ ਪਾਸੇ ਸੀ ਹਿਸਟੋਰੀਅਨ ਨਰਿੰਜਨ ਸਿੰਘ ਆਰਫੀ, ਜਸਵੰਤ ਸਿੰਘ ਕਾਰ ਸੇਵਾ ਵਾਲੇ, ਸ਼ਮਸ਼ੇਰ ਸਿੰਘ ਅਸ਼ੋਕ, ਹਿਸਟੋਰੀਅਨ ਕਰਮ ਸਿੰਘ ਤੇ ਜਿਹੜਾ ਪ੍ਰੋਫੈਸਰ ਗੁਰਨਾਮ ਸਿੰਘ, ਨਾਲ ਹੀ ਯੂਥ ਯੂਟਿਊਬਰ ਸੀਗੇ ਇਹ ਭਾਈ ਲੱਖਾ ਸਿਧਾਣਾ ਤੇ ਹੋਰ ਕਈ, ਜਿਨ੍ਹਾਂ ਦਾ ਕਹਿਣਾ ਕਿ ਸਰਦਾਰ ਹਰੀ ਸਿੰਘ ਨਲੂਆ ਮਜ਼੍ਹਬੀ ਸਿੱਖ ਹੋਏ ਆ। ਹੁਣ ਅਸੀਂ ਮਜ਼੍ਹਬੀ ਸਿੱਖ ਕਿਸ ਬਿਹਾਫ ਤੇ ਕਹਿੰਦੇ ਆ? ਕਿਉਂਕਿ ਜਿਹੜੇ ਪਿਓ ਨੇ ਵਰਲਡ ਕੱਪ ਜਿੱਤਿਆ ਹੋਵੇ ਤੇ ਉਹਦੇ ਨਾਲ ਦਾ ਲਾਣਾ ਬਾਣਾ ਤਕਰੀਬਨ ਉਹੋ ਜਿਹੀਆਂ ਲੜਾਈਆਂ ਜਿੱਤਣ ਦੇ ਸਮਰੱਥ ਹੋਵੇ ਜਾਂ ਲੜ ਸਕਦਾ ਹੋਵੇ, ਜਾਂ ਉਸ ਤੋਂ ਬਾਅਦ ਉਹੋ ਜਿਹੀ ਆਪਣੇ ਪਿਓ ਦੇ ਪਾਏ ਪੂਰਨਿਆਂ ਤੇ ਚੱਲ ਰਿਹਾ ਹੋਵੇ ਜਾਂ ਚੱਲਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਤਾਂ ਇਹ ਮੰਨਿਆ ਜਾ ਸਕਦਾ ਹੈ ਕਿ ਇਹ ਜਿਹੜਾ ਹੈ ਇਹਦੀ ਬਲੱਡ ਰੈਜ ਸਰਦਾਰ ਹਰੀ ਸਿੰਘ ਨਲੂਏ ਤੋਂ ਆ ਜਾਂ ਆਪਣੇ ਪਿਤਾ, ਪਿਓ, ਦਾਦਾ ਜਾਂ ਕਿਸੇ ਬਹਾਦਰ ਯੋਧੇ ਦੇ ਵਿੱਚੋਂ ਹੈ, ਅਸੀਂ ਇਸ ਗੱਲ ਨੂੰ ਇਸ ਤਰੀਕੇ ਨਾਲ ਸਮਝੀਏ। ਇੱਕ, ਆਪਣੇ ਧਾਰਮਿਕ ਚਿੰਨ੍ਹ ਸਿੱਖ ਸ- ਅਹ ਨੰਬਰ ਇੱਕ, ਆਪਣੇ ਧਾਰਮਿਕ ਚਿੰਨ੍ਹ। ਸਿੱਖ ਇਨਫੈਂਟਰੀ ਦੇ ਤੁਸੀਂ ਅਹ, ਵਰਦੀ ਸਮੇਤ ਫੋਟੋ ਦੇਖਿਓ, ਉਹਨਾਂ ਦੇ ਉੱਪਰ ਚੱਕਰ ਲੱਗੇ ਹੁੰਦੇ ਆ ਤੇ ਕੇਸਰੀ ਰੰਗ ਦੀ ਪੱਗ ਬੰਨ੍ਹੀ ਹੁੰਦੀ ਆ, ਨਾਲ ਧਾਰਮਿਕ ਚਿੰਨ੍ਹ, ਸਿੱਖਾਂ ਦਾ ਧਾਰਮਿਕ ਚਿੰਨ੍ਹ ਖੰਡਾ ਲੱਗਿਆ ਹੁੰਦਾ ਹੈ ਤੇ ਨਾਲ ਹੀ ਕੰਧੇ ਤੇ ਸਜਾਈ ਹੋਈ ਜਿਹੜੀ ਵਰਦੀ ਆ, ਉਹਦੇ ਤੇ ਬਿਗਲ ਦੀ ਫੋਟੋ ਲੱਗੀ ਹੁੰਦੀ ਆ। ਜਿਹੜੇ ਬਿਗਲ ਨਿਸ਼ਾਨ ਕਿਸੇ ਟਾਈਮ ਜਿਹੜਾ ਅਕਾਲ ਤਖਤ ਦੇ ਜਥੇਦਾਰ ਜਿਹੜੇ ਸੀਗੇ, ਇਹ ਉਹੀ ਨਿਸ਼ਾਨ ਜਿਹੜੇ ਅਹ, ਇੱਕ ਸਮੇਂ ਨਵਾਬ ਕਪੂਰ ਸਿੰਘ ਨੇ ਸਿੱਖ ਮਿਸਲਾਂ ਨੂੰ ਦਿੱਤੇ ਸੀ। ਪਹਿਲਾ ਨਿਸ਼ਾਨ ਮਿਸਲ ਸ਼ਹੀਦਾਂ ਨੂੰ ਬਾਬਾ ਦੀਪ ਸਿੰਘ ਜੀ ਨੂੰ ਦਿੱਤਾ ਗਿਆ, ਦੂਜਾ ਨਿਸ਼ਾਨ ਮਿਸਲ ਨਿਸ਼ਾਨ ਵਾਲੀਆ ਸਰਦਾਰ ਕਰਮ ਸਿੰਘ ਨੂੰ ਦਿੱਤਾ ਗਿਆ ਤੇ ਤੀਜਾ ਨਿਸ਼ਾਨ ਗੋਬਿੰਦਵਾਲ ਤੇ ਖਡੂਰ ਸਾਹਿਬ ਦੇ ਬਾਬਿਆਂ ਨੂੰ ਦਿੱਤਾ ਗਿਆ, ਜਿਹੜੇ ਗੁਰੂ ਸਾਹਿਬ ਜੀ ਦੀ ਅੰਸ਼ ਸੀਗੇ, ਤੇ ਚੌਥਾ ਨਿਸ਼ਾਨ ਭਾਈ ਦਸੌਂਧਾ ਸਿੰਘ ਨੂੰ ਦਿੱਤਾ ਗਿਆ ਤੇ ਪੰਜਵਾਂ ਨਿਸ਼ਾਨ ਬਾਬਾ ਵੀਰ ਸਿੰਘ ਤੇ ਧੀਰ ਸਿੰਘ ਨੂੰ ਦਿੱਤਾ ਗਿਆ। ਉਸ ਨਿਸ਼ਾਨ ਦੇ ਵਿੱਚ ਤੇ ਉਹਨਾਂ ਨਿਸ਼ਾਨਾਂ ਦੇ ਵਿੱਚ ਇੱਕ ਨਿਸ਼ਾਨ ਸਾਹਿਬ, ਦੂਜਾ ਚੱਕਰ, ਤੀਸਰਾ ਖੰਡਾ ਤੇ ਚੌਥਾ ਅਹ, ਜਿਹੜਾ ਸਿੱਖ ਇਨਫੈਂਟਰੀ ਮੋਢੇ ਤੇ ਸਜਾਉਂਦੀ ਆ ਬਿਗਲ। ਇਹ ਨਿਸ਼ਾਨ ਦੇ ਵਿੱਚ ਅਹ, ਬਾਬਾ ਵੀਰ ਸਿੰਘ ਤੇ ਧੀਰ ਸਿੰਘ ਨੂੰ ਸ੍ਰੀ ਦਰਬਾਰ ਸਾਹਿਬ ਤੋਂ ਮਿਲੇ ਸੀ, ਜਿਹੜੇ ਅੱਜ ਤੱਕ ਸਿੱਖ ਇਨਫੈਂਟਰੀ ਆਪਣੇ ਕੋਲੇ ਉਹਨਾਂ ਨਿਸ਼ਾਨਾਂ ਦੀ ਪਾਲਣਾ ਕਰਦੀ ਆ। ਚਾਹੇ ਯੁੱਧ, ਚਾਹੇ ਆਰਮੀ, ਚਾਹੇ ਦੇਸ਼ ਕੋਈ ਵੀ ਰਹੇ, ਇਹ ਆਪਣੇ ਧਾਰਮਿਕ ਚਿੰਨ੍ਹ ਲਾ ਕੇ ਹੀ ਹਮੇਸ਼ਾ ਯੁੱਧ ਦੇ ਮੈਦਾਨ ਦੇ ਵਿੱਚ ਉਤਰਦੇ ਆ। ਜਰਨੈਲ ਬਾਬਾ ਵੀਰ ਸਿੰਘ, ਜਿਨ੍ਹਾਂ ਨੇ ਬੰਗਸ ਏਰੀਏ ਦੇ ਵਿੱਚ ਰਾਜ ਕੀਤਾ ਤੇ ਬੰਗਸ ਏਰੀਆ ਖੈਬਰ ਦਰੇ ਦੇ ਨ- ਆਸ-ਪਾਸ ਦਾ ਇਲਾਕਾ ਹੈ। ਜੇ ਹਰੀ ਸਿੰਘ ਨਲੂਏ ਨੇ ਦਰਾ ਖੈਬਰ ਜਿੱਤਿਆ ਤਾਂ ਮਹਾਰਾਜਾ ਵੀਰ ਸਿੰਘ, ਬਾਬਾ ਵੀਰ ਸਿੰਘ ਤੇ ਉਹਦੀ ਜਿਹੜੀ ਸੈਨਾ ਹੈ, ਉਹਨਾਂ ਨੇ ਵੀ ਖੈਬਰ ਸਮੇਤ ਦੀਰ ਤੇ ਚਿਤਰਾਲ ਵਰਗਾ ਏਰੀਆ ਜਿੱਤ ਕੇ ਸਿੱਖ ਕੌਮ ਦੀ ਝੋਲੀ ਦੇ ਵਿੱਚ ਪਾਇਆ। ਪਹਿਲੀ ਨਿਸ਼ਾਨੀ ਹਰੀ ਸਿੰਘ ਨਲੂਏ ਦੇ ਲਾਣੇ ਦੀ ਇਹ ਹੈ ਕਿ ਉਸੇ ਏਰੀਏ ਦੇ ਵਿੱਚ ਜਿੱਥੇ ਹਰੀ ਸਿੰਘ ਨਲੂਏ ਨੇ ਆਪਣੀ ਸ਼ਹੀਦੀ ਪਾਈ ਆ, ਉਸ ਏਰੀਏ ਦੇ ਵਿੱਚ ਹਰੀ ਸਿੰਘ ਨਲੂਏ ਦੇ ਕਾਰਜਕਾਲ ਤੋਂ ਪਹਿਲਾਂ ਵੀ ਮਜ਼੍ਹਬੀ ਸਿੱਖ ਜਰਨੈਲਾਂ ਦੀ ਧਾਕ ਜੰਮੀ ਰਹੀ ਹੈ। ਇਸ ਤੋਂ ਬਾਅਦ ਜਥੇਦਾਰ ਬਾਬਾ ਗੋਦਰ ਸਿੰਘ ਨੇ ਅਠਾਰਾਂ ਸੌ ਇਕਵੰਜਾ ਦੇ ਵਿੱਚ ਮੁਲਤਾਨ ਫਤਿਹ ਕੀਤਾ ਹੈ ਤੇ ਉੱਨੀ ਸੌ ਤਿੰਨ ਦੇ ਵਿੱਚ ਤਿੱਬਤ ਜਿੱਤਿਆ ਗਿਆ ਹੈ, ਉੱਨੀ ਸੌ ਉੱਨੀ ਦੇ ਵਿੱਚ ਵਜ਼ੀਰਿਸਤਾਨ ਜਿੱਤਿਆ ਗਿਆ ਹੈ ਅਤੇ ਉੱਨੀ ਸੌ ਇਕਹੱਤਰ ਦੇ ਵਿੱਚ ਬਾਲਾਕੋਟ ਉਹੀ ਪੋਸਟ ਜਿੱਥੇ ਅੱਜ ਕੱਲ੍ਹ ਇਨਫੈਂਟਰੀਆਂ ਸਟ੍ਰਾਈਕ ਕਰਦੀਆਂ, ਭਾਰਤ ਦੇਸ਼ ਦੇ ਜਹਾਜ਼ ਬੰਬ ਸਿੱਟਦੇ ਆ, ਉਹੀ ਦੁਰਗਮ ਇਲਾਕਾ ਤੇ ਜੋ ਸਿੱਖ ਲਾਈਟ ਇਨਫੈਂਟਰੀ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਜਿੱਤਿਆ ਤੇ ਉਸ ਪੋਸਟ ਤੇ ਆਪਣੇ ਸਾਈਨ ਲਾਏ, ਯਾਨੀ ਕਿ ਇੱਕ ਨੀਂਹ ਪੱਥਰ ਜਾਂ ਬੋਰਡ ਆਪਣੇ ਲਾ ਕੇ ਉਸ ਨੂੰ ਐਸਟੈਬਲਿਸ਼ਨ ਕੀਤਾ। ਤੇ ਇਸ ਤੋਂ ਇਲਾਵਾ ਵੀ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਲੜਾਈਆਂ ਜਿਹੜੀਆਂ ਸਿੱਖ ਇਨਫੈਂਟਰੀ ਵੱਲੋਂ ਲੜੀਆਂ ਗਈਆਂ। ਇਸੇ ਬਿਹਾਫ ਤੇ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਮਹਾਨ ਜਰਨੈਲ ਹਰੀ ਸਿੰਘ ਨਲੂਏ ਦੇ ਵਾਰਸ ਮਜ਼੍ਹਬੀ ਸਿੱਖ ਰੰਗਰੇਟੇ ਹਨ ਤੇ ਮਹਾਨ ਜਰਨੈਲ ਹਰੀ ਸਿੰਘ ਨਲੂਆ ਮਜ਼੍ਹਬੀ ਸਿੱਖ ਰੰਗਰੇਟਾ ਕੌਮ ਦੀ ਅੰਸ਼ ਵੰਸ਼ ਹੈ। ਜੇ ਇਸੇ ਤਰ੍ਹਾਂ ਦੇ ਹਵਾਲੇ ਕੋਈ ਹੋਰ ਵੀਰ ਦੇਣਾ ਚਾਹੁੰਦਾ ਹੈ ਤਾਂ ਉਹ ਜੀ ਸਦਕੇ ਦੇਵੇ, ਅਸੀਂ ਉਹਨਾਂ ਦੇ ਹਵਾਲਿਆਂ ਨੂੰ ਮੰਨਾਂਗੇ, ਸਮਝਾਂਗੇ ਤੇ ਜਾਣਾਂਗੇ। ਤੇ ਸੰਗਤ ਇਹ ਫੈਸਲਾ ਖੁਦ ਕਰੇ ਕਿ ਮਹਾਨ ਜਰਨੈਲ ਹਰੀ ਸਿੰਘ ਨਲੂਆ ਉੱਪਲ ਖੱਤਰੀ ਸੀ ਜਾਂ ਰੰਗਰੇਟਾ ਸੀ ਤੇ ਜਾਂ ਜੱਟ ਪਰਿਵਾਰਾਂ ਚੋਂ ਸੀ ਜਾਂ ਤਰਖਾਣ ਭਾਈਚਾਰੇ ਦੇ ਵਿੱਚੋਂ ਸੀ, ਪਰ ਕਬੀਲਾ ਉਹਦਾ ਕੋਈ ਵੀ ਹੋਵੇ, ਉਹ ਗੁਰੂ ਦਾ ਸੱਚਾ ਸੁੱਚਾ ਸਿੱਖ ਸੀ ਤੇ ਮਹਾਨ ਸਿੱਖ ਕੌਮ ਦਾ ਸਿਪਾਹ ਸਲਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।